ਤੂੰ ਬੀਜਤੀ ਨਿਸ਼ਾਨ ਕਣਕ? ਸਾਰੀ ਬੀਜਤੀ? ਰਹੀ ਤਾਂ ਨਹੀਂ? ਸਾਰੀ ਬੀਜਤੀ ਹੁਣ? ਸਕੂਲ ਜਾਣਾ ਨਾ ਤੂੰ? ਉਰੇ ਆ ਫਿਰ ਮੇਰੇ ਕੋਲੇ। ਕਿੰਨਾ ਟਾਈਮ ਸਕੂਲ ਜਾਣਾ ਨਾ, ਇੱਥੇ ਖੜ ਕੇ ਦੱਸ।
ਮੈਂ ਟਾਈਮ ਤੇ ਜਾਣਾ ਹੁੰਨਾ।
ਹਾਂ। ਹਾਂ।
3:30।
3:30 ਵਜੇ ਆਉਣਾ ਹੁੰਦਾ ਤੂੰ? 7 ਵਜੇ ਜਾਣਾ ਹੁੰਦਾ। ਹਾਂ, ਇੰਨਾ ਟਾਈਮ ਸਕੂਲ 'ਚ। ਅੱਛਾ, ਅੱਜ ਛੁੱਟੀ ਸੀ? ਅੱਜ ਛੁੱਟੀ ਸੀ? ਕੱਲ੍ਹ ਗਿਆ ਸਕੂਲ?
ਪਰ ਕੱਲ੍ਹ ਤਾਂ ਇੱਥੇ ਛੁੱਟੀ ਸੀ, ਹਨਾ?
ਹਾਂ।
ਕੱਲ੍ਹ ਮੈਂ ਗਿਆ ਸੀ।
ਅੱਛਾ।
ਤੇ ਅੱਜ ਵੀ ਛੁੱਟੀ ਹੋ ਗਈ।
ਸਾਰੀ ਕਣਕ ਬੀਜਤੀ ਫਿਰ ਤੈਂ? ਅੱਜ ਫਿਰ ਜੱਸੂ ਦੀ ਬਿਜਾਉਣ ਆਇਆ ਤੂੰ? ਜੱਸੂ ਦੀ ਕਣਕ ਬਿਜਾਉਣ ਆਇਆ ਤੂੰ ਅੱਜ? ਤੇ ਤੇਰਾ ਡੈਡੀ ਨਹੀਂ ਆਇਆ?
ਹਾਂ।
ਤੇਰਾ ਡੈਡੀ ਨਹੀਂ ਆਇਆ?
ਉਹ ਤਾਂ ਰਹਿੰਦਾ ਨਹੀਂ ਇੱਥੇ।
ਅੱਛਾ, ਉਹ ਰਹਿੰਦਾ ਨਹੀਂ ਇੱਥੇ। ਫੌਜ 'ਚ ਭਰਤੀ ਹੋਇਆ ਉਹ?
ਹਾਂ।
ਅੱਛਾ, ਫੌਜ 'ਚ ਹੈ। ਤੂੰ ਹੀ ਰਹਿਣਾ ਫਿਰ, ਕਣਕ ਤੂੰ ਬਿਜਾਉਣਾ ਸਾਰਿਆਂ ਦੀ? ਠੀਕ ਹੈ।